ਬਈ ਗੱਲ ਇਦਾਂ ਦੀ ਹੈਗੀ, ਅੱਜ ਦਾ ਵੀਡੀਓ ਦਾ ਟੌਪਿਕ ਹੈਗਾ ਗੇੜੀ ਰੂਟ। ਬਈ ਆਪਾਂ ਨੂੰ ਸਾਰੇ ਬਚਪਨ ਤੋਂ ਜਦੋਂ ਆਪਾਂ ਆਪਦੀ ਸੁਰਤ ਸੰਭਾਲੀ ਦੀ, ਆਪਾਂ ਨੂੰ ਕਹਿੰਦੇ ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ, ਤੁਹਾਨੂੰ ਕੰਮ ਆਊਗਾ, ਤੁਸੀਂ ਚੰਗੇ ਪੈਸੇ ਕਮਾਓਗੇ, ਪੈਸੇ ਕਮਾਓਗੇ, ਤੁਸੀਂ ਆਪਣੀਆਂ ਮਨਪਸੰਦ ਦੀਆਂ ਗੱਡੀਆਂ ਲੈ ਲਓਗੇ, ਉਹ ਵਾਲੀਆਂ ਗੱਡੀਆਂ ਜਿਹੜੀਆਂ ਪੰਜਾਬੀ ਗਾਣਿਆਂ ਦੇ ਵਿੱਚ ਚੱਲਦੀਆਂ, ਕਾਲੀਆਂ ਗੱਡੀਆਂ, ਲਗਜ਼ਰੀ ਗੱਡੀਆਂ। ਤੇ ਜਦੋਂ ਤੁਸੀਂ ਗੱਡੀਆਂ ਲੈ ਲੈਂਦੇ ਹੋ ਤਾਂ ਫਿਰ ਉਹ ਗੱਡੀਆਂ ਚਲਾਉਣੀਆਂ ਕਿੱਥੇ ਆ? ਉਹ ਗੇੜੀ ਰੂਟ ਕਿਹੜਾ ਹੈਗਾ ਜਿਹੜਾ ਤੁਸੀਂ ਪੂਰੇ ਇੰਡੀਆ ਦੇ ਵਿੱਚ ਉਹ ਗੇੜੀ ਮਾਰ ਸਕਦੇ ਹੋ? ਉਹ ਗੇੜੀ ਰੂਟ ਹੈਗਾ ਦਿੱਲੀ ਤੋਂ ਗੁੜਗਾਉਂ, ਗੁੜਗਾਉਂ ਤੋਂ ਦਿੱਲੀ। ਇਹ ਆਪਾਂ ਕਈ ਵਾਰੀ ਉੱਥੇ ਗੱਡੀ ਚਲਾਈ ਆ, ਆਪਣਾ ਇਹੀ ਗੇੜੀ ਰੂਟ ਆ ਦੁਨੀਆ ਦਾ, ਮਤਲਬ ਕਿ ਇੰਡੀਆ ਦਾ ਸਭ ਤੋਂ ਸਿਰੇ ਦਾ ਰੂਟ। ਤੇ ਇਸ ਰੂਟ 'ਤੇ ਆਉਂਦੀ ਹੈ ਪੂਰੀ ਵਾਈਬ, ਕਿਉਂਕਿ ਉਸ 'ਤੇ ਹੈਗੇ ਨੇ ਪੂਰੇ ਸਰਾਊਂਡਿੰਗ ਆਪਣੇ ਜਿੰਨੇ ਕਾਰਪੋਰੇਟ ਵਰਲਡ ਦੇ ਵਿੱਚ ਜਿੰਨੀਆਂ ਕੰਪਨੀਆਂ ਹੈਗੀਆਂ, ਉਸ ਸਰਾਊਂਡਿੰਗ ਉਹਦੇ ਹੈਗੀਆਂ ਨੇ ਬਹੁਤ ਸਾਰੀਆਂ ਬਿਲਡਿੰਗਸ, ਉੱਥੇ ਕਰਦੇ ਨੇ ਕਾਰਪੋਰੇਟ ਵਰਲਡ ਵਾਲੇ ਪੂਰੇ ਰਾਜ। ਤੇ ਆਪਾਂ ਪੜ੍ਹੇ ਹੋਏ ਟਾਟਾ 'ਤੇ, ਟਾਟਾ 'ਤੇ ਪੜ੍ਹ ਕੇ ਆਪਾਂ ਕੀਤੀ ਇੰਜੀਨੀਅਰਿੰਗ, ਤੇ ਇੰਜੀਨੀਅਰਿੰਗ ਕਰਕੇ ਆਪਾਂ ਲਈਆਂ ਨੇ ਉਹ ਕਾਲੀਆਂ ਗੱਡੀਆਂ ਜਿਹੜੀਆਂ ਪੰਜਾਬੀ ਗਾਣਿਆਂ ਦੇ ਵਿੱਚ ਛਾਈਆਂ ਹੋਈਆਂ। ਤੇ ਉਹ ਛਾਈਆਂ ਹੋਈਆਂ ਗੱਡੀਆਂ ਦੇ ਵਿੱਚ ਹੀ ਚੱਲਦੇ ਉਹੀ ਪੰਜਾਬੀ ਗਾਣੇ, ਤੇ ਉਹੀ ਮੱਠੀ ਮੱਠੀ ਸਪੀਡ 'ਤੇ ਉਸ ਗੇੜੀ ਰੂਟ 'ਤੇ ਆਪਾਂ ਜਾਈਦਾ ਤੇ ਪੂਰੀ ਲਈਦੀ ਵਾਈਬ। ਤੇ ਅੱਜ ਤੁਹਾਨੂੰ ਵੀ ਦਿਖਾਉਣੇ ਆ ਉਹ ਗੇੜੀ ਰੂਟ, ਤੇ ਬਣੇ ਰਹੋ ਇਸ ਵੀਡੀਓ ਦੇ ਨਾਲ। ਤੇ ਚਲੋ ਚੱਲਦੇ ਆ ਫਿਰ ਗੇੜੀ ਰੂਟ 'ਤੇ। ਬਈ ਇਹ ਰਹੀ ਉਹ ਪੰਜਾਬੀ ਗਾਣੇ ਵਾਲੀ ਕਾਲੀ ਗੱਡੀ, ਜਿਹਦੇ ਵਿੱਚ ਮਾਰਾਂਗੇ ਆਪਾਂ ਗੇੜੀ।
And I like when you say I'm the one, you're so easy to love. You're easy to love. Yeah,
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਣਾ ਗੇੜੀ ਰੂਟ ਹੋ ਰਿਹਾ ਇੱਥੋਂ ਸਟਾਰਟ। ਆ ਰਿਹਾ ਉਹ ਗੇੜੀ ਰੂਟ, ਇੱਥੋਂ ਸਟਾਰਟ ਹੋ ਰਿਹਾ। ਬਈ ਆਹ ਟ੍ਰੈਫਿਕ ਦੇਖੋ ਕਿੰਨਾ ਹੈਗਾ, ਇੱਕ, ਦੋ, ਤਿੰਨ, ਚਾਰ ਲਾਈਨ ਵਾਲੀ ਰੋਡ ਹੈਗੀ ਆ। ਤੇ ਇਹ ਗੇੜੀ ਰੂਟ ਦੇ ਉੱਤੇ ਆਪਾਂ ਗੱਡੀ ਆਪਾਂ ਇੱਥੇ ਲਾ ਲੈਣੀ ਮੱਠੀ ਮੱਠੀ, ਠੀਕ ਹੈ ਜੀ। ਆਪਾਂ ਕਰੂਜ਼ ਕੰਟਰੋਲ ਸੈੱਟ ਕਰ ਦੇਣਾ। ਆ ਰਿਹਾ 50 ਦੀ ਰੀਡਿੰਗ, ਤੁਹਾਨੂੰ ਦਿਖ ਰਹੀ ਹੋਣੀ ਆ। ਤੇ ਇਸ ਦੇ ਉੱਤੇ ਆਪਾਂ ਚੱਲਾਂਗੇ, ਵਾਈਬ ਲਾਵਾਂਗੇ ਆਪਾਂ ਪੂਰਾ ਆਪਣਾ ਗੇੜੀ ਰੂਟ ਦੇ ਉੱਤੇ। ਤੇ ਆਹ ਆਪਾਂ ਇੱਕ ਜਿਹੜੀ ਆਹ ਵਾਲੀ ਜਿਹੜੀ ਲਾਈਨ ਹੈਗੀ ਆ, ਇਹ ਲਾਈਨ ਹੈਗੀ ਆ ਆਪਣੀ 80 ਜਾਂ 70 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਚਲਾ ਸਕਦੇ ਆ। ਆਹ ਵਾਲੀ ਜਿਹੜੀ ਲਾਈਨ ਜਿਹੜੀ ਆਪਾਂ ਫੜ ਲਈ ਹੈਗੀ ਆ, ਇਸ ਲਾਈਨ ਦੇ ਉੱਤੇ ਤੁਸੀਂ 50 ਦੀ ਸਪੀਡ ਨਾਲ ਜਾ ਸਕਦੇ ਆ। ਤੇ ਇੰਜੋਏ ਕਰਦੇ ਆ ਆਪਣੀ ਰਾਈਡ ਦਾ। ਆਪਾਂ ਕੁਝ ਨਹੀਂ ਕਰਨਾ, ਆਪਾਂ ਬਸ ਫੀਲਿੰਗ ਲੈ ਰਹੇ ਆ।
ਬਾਈ ਦੇਖੋ, ਆਪਣੀ ਗੱਲ ਫਿਰ ਉੱਥੇ ਹੀ ਆ ਕਿ ਯਾਰ ਆਪਾਂ ਨੂੰ ਸਾਰੇ ਬਚਪਨ ਤੋਂ ਜਾਂ ਆਪਣੇ ਜਿਹੜੇ ਛੋਟੇ ਛੋਟੇ ਬੱਚੇ ਵੀ ਹੈਗੇ ਆ, ਆਪਾਂ ਨੂੰ ਉਹਨਾਂ ਨੂੰ ਕਹੀਦਾ ਪੜ੍ਹ ਲਓ, ਪੜ੍ਹ ਲਓ ਤੁਸੀਂ, ਤੁਹਾਨੂੰ ਫਾਇਦਾ ਹੋਊਗਾ। ਉਹ ਫਾਇਦਾ ਕੀ ਹੈਗਾ, ਮੈਂ ਅੱਜ ਉਹੀ ਫੀਲ ਕਰਨ ਆਇਆ ਹੋਇਆ ਆਪਣੀ ਗੇੜੀ ਰੂਟ 'ਤੇ। ਤੇ ਯਾਰ ਲਗਜ਼ਰੀਆਂ ਗੱਡੀਆਂ ਦੇ ਵਿੱਚ ਤੁਸੀਂ ਜਦੋਂ ਆਪਣੀ ਬਸ ਗੇੜੀ ਮਾਰਦੇ ਹੋ ਬਿਨਾਂ ਪਰਪਸ ਤੋਂ, ਤੁਹਾਡਾ ਕੋਈ ਡੈਸਟੀਨੇਸ਼ਨ ਨਹੀਂ ਹੈਗਾ, ਤੁਸੀਂ ਕਿਤੇ ਨਹੀਂ ਜਾਣਾ ਚਾਹੁੰਦੇ ਤੇ ਤੁਸੀਂ ਕਿਤੇ ਨਹੀਂ ਜਾਣਾ ਚਾਹੁੰਦੇ, ਬਸ ਤੁਸੀਂ ਡਰਾਈਵ ਕਰੀ ਜਾ ਰਹੇ ਹੋ। ਤੁਸੀਂ ਉਸ ਰੋਡ 'ਤੇ ਡਰਾਈਵ ਕਰ ਰਹੇ ਹੋ ਜਿੱਥੇ ਸਾਰੇ ਬੰਨੇ ਆਪਣਾ ਕਾਰਪੋਰੇਟ ਵਰਲਡ ਹੈਗਾ, ਤੁਸੀਂ ਬਸ ਬਿਨਾਂ ਫਿਕਰਾਂ ਤੋਂ ਡਰਾਈਵ ਕਰ ਰਹੇ ਹੋ। ਇਸ ਲਈ ਸ਼ਾਇਦ ਆਪਣੇ ਟੀਚਰ ਜਾਂ ਆਪਣੇ ਪੇਰੈਂਟਸ ਕਹਿੰਦੇ ਆ ਕਿ ਯਾਰ ਪੜ੍ਹ ਲਓ, ਤਾਂ ਵਾਕਈ ਤੁਸੀਂ ਪੜ੍ਹ ਲਓ ਯਾਰ। ਤੇ ਪੜ੍ਹ ਲਿਖ ਕੇ ਆਪਣਾ ਤੁਸੀਂ ਇੱਦਾਂ ਦਾ ਜਾਂ ਤਾਂ ਤੁਸੀਂ ਆਪਣਾ ਬਿਜ਼ਨਸ ਕਰੋ ਜਾਂ ਤੁਸੀਂ ਕੋਈ ਜੋਬ ਕਰੋ, ਤੇ ਜੋਬ ਦੇ ਵਿੱਚ ਵੀ ਇੰਨਾ ਸਿਰਾ ਕਰੋ ਕਿ ਤੁਹਾਡੇ ਤੋਂ ਬਿਨਾਂ ਉਹ ਕੰਮ ਨਾ ਹੋ ਸਕੇ, ਜਾਂ ਤੁਸੀਂ ਉਸ ਕੰਮ ਨੂੰ ਇੰਨੇ ਘੱਟ ਟਾਈਮ ਦੇ ਵਿੱਚ ਤੁਸੀਂ ਕਰ ਦਿੰਦੇ ਹੋ ਕਿ ਬਸ ਤੁਸੀਂ ਤੁਸੀਂ ਹੋ ਤੇ ਬਸ ਫਿਰ ਉਹੀ ਆ। ਤੇ ਫਿਰ ਉਹ ਤੋਂ ਬਾਅਦ 'ਚ ਹੈਗੀਆਂ ਨੇ ਕਿ ਗੇੜੀਆਂ ਰੂਟ। ਤੇ ਮੈਂ ਵੀ ਆਪਣਾ ਜਿੱਦਾਂ ਇੰਜੀਨੀਅਰ ਬਣਿਆ ਪੜ੍ਹ ਲਿਖ ਕੇ ਟਾਟਾਂ 'ਤੇ ਬਹਿ ਕੇ, ਤੇ ਟਾਟਾਂ 'ਤੇ ਬਹਿ ਕੇ ਜਦੋਂ ਆਪਾਂ ਪੜ੍ਹੇ ਤੇ ਫਿਰ ਆਪਾਂ ਕਾਰਪੋਰੇਟ ਵਰਲਡ ਦੇ ਵਿੱਚ ਆਏ। ਤੇ ਕਾਰਪੋਰੇਟ ਵਰਲਡ ਦੇ ਵਿੱਚ ਆਪਾਂ ਕੀਤਾ ਕਿ ਜਿਹੜੇ ਲੋਕੀ ਜਿੰਨਾ ਟਾਈਮ ਲੈਂਦੇ ਨੇ, ਆਪਾਂ ਉਸ ਟਾਈਮ ਨੂੰ ਘੱਟ ਕੀਤਾ ਆਪਣੀ ਸਕਿੱਲ ਦੇ ਨਾਲ। ਤੇ ਉਹਨਾਂ ਨੇ ਆਪਾਂ ਨੂੰ ਦਿੱਤੀਆਂ ਆਹ ਲਗਜ਼ਰੀ ਗੱਡੀਆਂ, ਤੇ ਲਗਜ਼ਰੀ ਗੱਡੀਆਂ ਦੇ ਵਿੱਚ ਬਹਿ ਕੇ ਫਿਰ ਆਪਾਂ ਮਾਰੀ ਦੀ ਆਹ ਗੇੜੀ ਰੂਟ। ਤੇ ਗੇੜੀ ਰੂਟ ਦੇ ਵਿੱਚ ਫਿਰ ਮਜ਼ਾ ਤਾਂ ਆ ਰਿਹਾ। ਮੈਂ ਕਿਹਾ ਯਾਰ ਆਪਣੇ ਜਿਹੜੇ ਇੰਡੀਆ ਦੇ ਜਿਹੜੇ ਬਾਕੀ ਆ ਪੰਜਾਬ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਦੱਸਿਆ ਜਾਵੇ ਕਿ ਯਾਰ ਤੁਸੀਂ ਵਾਕਈ ਗੇੜੀ ਤਾਂ ਮਾਰ ਸਕਦੇ ਹੋ। ਤੇ ਫਿਰ ਲਓ ਫਿਰ ਗੇੜੀ ਦੇ ਨਜ਼ਾਰੇ। ਆਹ ਦੇਖ ਯਾਰ, ਆ BMW ਆ ਰਹੀ ਆ, ਉਹ ਵੀ ਇਲੈਕਟ੍ਰੀਕਲ ਦੇ ਵਿੱਚ। ਦੇਖੀ ਤੁਸੀਂ, ਉਹ ਗ੍ਰੀਨ ਪਲੇਟ ਆ। ਤੇ ਜ਼ੂਮ ਕਰਕੇ ਦਿਖਾ ਰਹੇ ਆ, ਤੇ ਆ ਬਿਨਾਂ ਜ਼ੂਮ ਤੋਂ। ਦੇਖ ਯਾਰ, ਗੇੜੀ ਰੂਟ ਦਾ ਫਾਇਦਾ ਕੀ ਆ, ਆਪਾਂ ਜਾ ਰਹੇ ਆ 35 ਦੀ ਸਪੀਡ ਤੇ ਹੁਣ ਇਸ ਟਾਈਮ, ਤੇ ਸਾਰਾ ਟ੍ਰੈਫਿਕ ਲੰਘੀ ਆ ਰਿਹਾ ਆਸੇ ਪਾਸੇ, ਕਿਉਂਕਿ ਆਪਾਂ ਤਾਂ ਬਸ ਆਏ ਹੋਏ ਨਜ਼ਾਰੇ ਲੈਣ ਇਸ ਰੋਡ ਦੇ ਨਾ। ਲੋਕੀ ਭੱਜ ਰਹੇ ਨੇ ਇੱਧਰੋਂ ਉੱਧਰੋਂ। ਵਾਹ ਜੀ, ਕਿਆ ਨਜ਼ਾਰੇ ਨੇ। ਦੇਖੋ ਗੱਡੀਆਂ ਕ੍ਰਾਸ ਕਰੀ ਜਾ ਰਹੀਆਂ, ਤੁਸੀਂ ਮੱਠੀ ਮੱਠੀ ਸਪੀਡ ਤੇ ਤੁਸੀਂ ਜਾਈ ਜਾ ਰਹੇ ਹੋ ਤੇ ਗਾਣੇ ਸੁਣੀ ਜਾ ਰਹੇ ਹੋ ਪੰਜਾਬੀ, ਉਹ ਵੀ ਸਿਰੇ ਦੇ, ਤੇ ਜਿੱਥੇ ਆਉਂਦਾ ਪੂਰਾ ਮਜ਼ਾ। ਤੇ ਦੇਖੋ ਉਧਰ ਆਪਣਾ ਮੈਂ ਤੁਹਾਨੂੰ ਦਿਖਾਉਣਾ ਇੱਕ ਆਹ ਵਾਲਾ ਬੋਰਡ ਲੱਗਾ ਹੋਇਆ, ਆਹ ਦੇਖੋ 80 ਦੀ ਸਪੀਡ ਆ ਤੇ ਆਪਾਂ ਲਾਈ ਹੋਈ ਆ ਕਿੰਨੇ ਤੇ, 27 ਦੀ ਸਪੀਡ, ਕੁਝ ਵੀ ਨਹੀਂ ਯਾਨੀ ਕਿ। ਤੇ ਇਹਨੂੰ ਕਹਿੰਦੇ ਆ ਗੇੜੀ ਮਾਰਨੀ, ਹੈ ਨਾ। ਤੇ ਆ ਪੂਰਾ ਇੱਧਰ ਆਸੇ ਪਾਸੇ ਸਰਾਊਂਡਿੰਗ ਹੈਗਾ ਕਾਰਪੋਰੇਟ ਵਰਲਡ, ਜਿੱਥੇ ਪੂਰੇ ਆਪਣੇ ਵਰਲਡ ਦੀਆਂ ਜਿੰਨੀਆਂ ਕੰਪਨੀਆਂ ਹੈਗੀਆਂ, ਜਿਹੜੇ ਆਪਾਂ ਪ੍ਰੋਡਕਟ ਖਰੀਦਦੇ ਹੈਗੇ ਆ ਬ੍ਰਾਂਡ, ਉਹਨਾਂ ਦੇ ਆਫਿਸ ਹੈਗੇ ਨੇ। ਜਿੱਦਾਂ ਉਹ ਤੁਸੀਂ ਦੇਖੋ, ਉਹ ਕੋਈ ਆਫਿਸ ਹੈਗਾ ਸਾਈਬਰ ਸਿਟੀ ਯਾਨੀ ਕਿ ਲਿਖਿਆ ਹੋਇਆ ਉਹਨਾਂ ਨੇ। ਤੇ ਆਹ ਦੇਖੋ ਇੱਥੇ ਬੋਰਡ 'ਤੇ ਲਿਖਿਆ 80 ਦੀ ਸਪੀਡ, ਤੇ ਆਪਾਂ ਕੀ ਲਾਈ ਹੋਈ ਆ 30 31 ਦੀ ਸਪੀਡ। ਫਿਰ ਇਹੀ ਤਾਂ ਹੁੰਦੀ ਆ ਯਾਰ, ਕਹਿਣ ਦਾ ਮਤਲਬ ਕਿ ਗੇੜੀ ਮਾਰਨੀ ਮੱਠੀ ਮੱਠੀ ਸਪੀਡ 'ਤੇ, ਉਹੀ ਆ ਚਾਰ ਛੱਲਿਆਂ ਦੇ ਨਾਲ, ਯਾਨੀ ਕਿ ਬਲੈਕ ਇਨਲਪ, ਯਾਨੀ ਕਿ ਕਾਲੀ ਗੱਡੀ। ਲਓ ਜੀ, ਆਪਣਾ ਗੇੜੀ ਰੂਟ ਹੈਗਾ ਕੰਟੀਨਿਊ। ਤੇ ਪਰ ਦੁਨੀਆ ਨੂੰ ਚਾਹੀਦਾ ਕੀ ਆ? ਦੁਨੀਆ ਨੂੰ ਚਾਹੀਦਾ ਹੈਗਾ ਕਿ ਯਾਰ ਜਿਹੜੀ ਸਰਵਿਸ ਹੈਗੀ ਆ, ਵਧੀਆ ਸਰਵਿਸ ਤੁਸੀਂ ਘੱਟ ਟਾਈਮ 'ਤੇ ਦਿਓ। ਤੇ ਜਿੰਨਾ ਤੁਸੀਂ ਉਸ ਸਰਵਿਸ ਦਾ ਘੱਟ ਟਾਈਮ ਕਰਦੇ ਹੋ, ਓਨਾ ਹੀ ਉਹ ਤੁਹਾਨੂੰ ਲਾਈਕ ਕਰਦੇ ਨੇ, ਤੁਹਾਡਾ ਬਿਜ਼ਨਸ ਵੱਧਦਾ ਹੈਗਾ। ਜੇ ਤੁਸੀਂ ਜੋਬ ਕਰ ਰਹੇ ਹੋ, ਤੁਹਾਡੀ ਜੋਬ ਦੇ ਵਿੱਚ ਤੁਹਾਨੂੰ ਤਰੱਕੀ ਕੀਤੀ ਜਾਂਦੀ ਹੈ। ਤੇ ਆਪਣਾ ਵੀ ਇਹੀ ਕੰਮ ਆ ਕਿ ਯਾਰ ਜਿਹੜਾ ਕੁਝ ਪਹਿਲਾਂ ਮਹੀਨਿਆਂ ਦੇ ਵਿੱਚ ਕੰਮ ਹੁੰਦਾ ਸੀ, ਉਹ ਆਪਾਂ ਦਿਨਾਂ ਦੇ ਵਿੱਚ ਕਿੱਦਾਂ ਕਰੀਏ, ਉਹ ਕਿਹੜੀ ਟੈਕਨੋਲੋਜੀ ਹੈਗੀ ਆ, ਉਹ ਟੈਕਨੋਲੋਜੀ ਨੂੰ ਇੰਪਲੀਮੈਂਟ ਕਰੀਏ ਤੇ ਸਕਿੱਲ ਆਪਣੀ ਆਪ ਨੂੰ ਅਪਗ੍ਰੇਡ ਕਰੀਏ। ਤਾਂ ਵਾਈਬ ਹੈਗੀ ਪੂਰੀ ਯਾਰ, ਤੁਹਾਨੂੰ ਮੈਂ ਦਿਖਾਉਣਾ ਯਾਰ ਜਿਸ ਗੇੜੀ ਰੂਟ 'ਤੇ ਮੈਂ ਗੇੜੀ ਮਾਰ ਰਿਹਾ ਹੈਗਾ, ਤੇ ਉਹ ਤੁਹਾਨੂੰ ਇੱਕ ਵਾਰ ਦਿਖਾਈ। ਉਹ ਦੇਖੋ ਯਾਰ, ਕਿਆ ਨਜ਼ਾਰੇ, ਮੈਂ ਦੀਵਾਲੀ ਵਾਲਾ ਮਾਹੌਲ ਕੀਤਾ ਹੋਇਆ ਇੱਥੇ ਇਸ ਗੇੜੀ ਰੂਟ 'ਤੇ। ਦੇਖੋ ਬਿਲਡਿੰਗ, ਉਹ ਇੱਕ ਬਿਲਡਿੰਗ ਹੈਗੀ ਆ, ਇਹ ਐਕਚੁਅਲੀ ਹੈਗਾ ਐਮਬੀਐਸ ਮਾਲ। ਜਿਹਨੂੰ ਪਤਾ ਹੋਵੇ ਕਿ ਗੁੜਗਾਉਂ ਦੇ ਵਿੱਚ ਐਮਬੀਐਸ ਮਾਲ ਹੈਗਾ, ਉਹਦੇ ਸਰਾਊਂਡਿੰਗ ਆ ਬਿਲਡਿੰਗ ਹੈਗੀਆਂ ਕਾਰਪੋਰੇਟ ਦੀਆਂ, ਠੀਕ ਆ। ਤੇ ਇਹ ਕਾਰਪੋਰੇਟ ਬਿਲਡਿੰਗਾਂ ਚਮਕਾਈਆਂ ਹੋਈਆਂ ਪੂਰੀਆਂ, ਠੀਕ ਹੈ ਜੀ। ਇਹਨਾਂ ਗੇੜੀ ਰੂਟਾਂ 'ਤੇ ਆਹੀ ਨਜ਼ਾਰੇ ਆ, ਦੇਖੋ ਕਿਆ ਬਾਤਾਂ ਹੈਗੀਆਂ। ਲੋਕੀ ਜਾਂਦੇ ਫੋਰਨ ਦੇ ਵਿੱਚ ਯਾਰ ਆਹੀ ਚੀਜ਼ਾਂ ਕਰਨ ਵਾਸਤੇ ਕਿ ਯਾਰ ਉਹ ਛੋਟੇ ਏਰੀਆ ਨੇ, ਜਿੰਨਾ ਏਰੀਆ ਇੰਡੀਆ ਦੇ ਵਿੱਚ ਹੈਗਾ, ਜਿੰਨਾ ਵੱਡਾ ਇੰਡੀਆ ਹੈਗਾ, ਆ ਡਿਵੈਲਪ ਹੈਗੀਆਂ। ਦੇਖੋ ਕਿੰਨੀਆਂ ਮਲਟੀ ਲੈਨਸ ਚੱਲ ਰਹੀਆਂ ਹੈਗੀਆਂ, ਗੱਡੀਆਂ ਚੱਲ ਰਹੀਆਂ ਹੈਗੀਆਂ। ਮੇਰੇ ਖਿਆਲ ਇੰਨੀਆਂ ਰੋਡਾਂ ਤਾਂ ਮੇਰੇ ਖਿਆਲ ਬਾਕੀ ਡਿਵੈਲਪ ਕੰਟਰੀਆਂ ਦੇ ਵਿੱਚ ਘੱਟ ਹੀ ਆ। ਮੈਂ ਵੀ ਦੇਖਿਆ ਹੈਗਾ ਇੰਟਰਨੈਟ ਦੇ ਉੱਤੇ ਜਾਂ ਮੈਂ ਸਰਚਾਂ ਤਾਂ ਮਾਰੀਆਂ ਹੋਈਆਂ ਆ, ਇੱਦਾਂ ਦਾ ਮਾਹੌਲ ਕਿੱਥੇ ਹੈਗਾ ਯਾਰ। ਠੀਕ ਆ, ਮੈਂ ਚਾਈਨਾ ਗਿਆ ਸੀ, ਉੱਥੇ ਤਾਂ ਮੈਂ ਦੇਖਿਆ ਯਾਰ ਕਾਫੀ ਤਰੱਕੀ ਹੈਗੀ ਆ, ਠੀਕ ਆ। ਬਾਕੀ ਮੈਂ ਗੂਗਲ ਮੈਪ 'ਤੇ ਦੇਖਿਆ ਯਾਰ ਬਾਕੀ ਰੋਡਸ ਕਿੱਦਾਂ ਦੀਆਂ ਹੈਗੀਆਂ ਇੰਡੀਆ ਦੇ ਕੰਪੈਰੀਟਿਵਲੀ। ਕੈਨੇਡਾ, ਅਮਰੀਕਾ ਠੀਕ ਆ, ਪਰ ਹਰ ਜਗ੍ਹਾ 'ਤੇ ਡਿਵੈਲਪਮੈਂਟ ਨਹੀਂ ਹੈਗੀ ਜਿੰਨੀ ਇੰਡੀਆ ਦੇ ਵਿੱਚ ਹੈਗੀ ਆ, ਉਨੀ ਕੁ ਹੈਗੀ ਆ। ਇੰਡੀਆ ਵੀ ਕਾਫੀ ਡਿਵੈਲਪਮੈਂਟ ਕਰ ਚੁੱਕਾ ਹੈਗਾ, ਠੀਕ ਹੈ ਜੀ। ਹੋਰ ਆਪਾਂ ਕਰ ਦਾਂਗੇ, ਨਹੀਂ ਹੈਗੀ ਡਿਵੈਲਪਮੈਂਟ ਤਾਂ ਆਪਣਾ ਇਹੀ ਕੰਮ ਆ। ਤੇ ਵਾਹ, ਕਿਆ ਹੀ ਬਾਤਾਂ।
ਗੱਲਾਂ ਗੱਲਾਂ ਦੇ ਵਿੱਚ ਵਾਹ ਯਾਰ, ਕਾਫੀ ਕਿਲੋਮੀਟਰ ਆਪਾਂ ਤੈਅ ਕਰ ਗਏ ਆ ਤੇ ਮਜ਼ਾ ਆਇਆ ਯਾਰ ਡਰਾਈਵ ਕਰਕੇ। ਆਪਾਂ ਚੱਲਦੇ ਯਾਰ ਇੱਧਰ ਸਾਈਬਰ ਸਿਟੀ ਵੱਲ ਚੱਲਦੇ ਆ, ਇੱਥੋਂ ਟਰਨ ਲਵਾਂਗੇ ਜਿੱਥੋਂ ਕਿਤੇ ਟਰਨ ਆਊਗਾ। ਠੀਕ ਹੈ ਜੀ, ਤੇ ਇਹਨੂੰ ਕਹਿੰਦੇ ਆ ਗੇੜੀ ਰੂਟ ਯਾਰ। ਇੰਡੀਆ ਦਾ ਸਭ ਤੋਂ ਵੱਡਾ ਇਹ ਗੇੜੀ ਰੂਟ ਆ, ਜਿਹਦੇ ਵਿੱਚ ਫੁੱਲ ਵਾਈਬ ਆ। ਯਾਨੀ ਕਿ ਤੁਸੀਂ ਆਹ ਦੇਖੋ ਕਿੰਨੀਆਂ ਰੈੱਡ ਲਾਈਟਾਂ ਤੁਹਾਨੂੰ ਦਿਖਣਗੀਆਂ। ਇੱਦਾਂ ਦੇ ਗੇੜੀ ਰੂਟ ਤੇ ਤੁਹਾਨੂੰ ਕਿਤੇ ਦਿਖੂਗਾ ਨਹੀਂ ਯਾਰ ਇੰਡੀਆ ਦੇ ਵਿੱਚ, ਮੈਨੂੰ ਨਹੀਂ ਲੱਗਦਾ। ਕੋਈ ਹੋਵੇ ਤਾਂ ਯਾਰ ਵੀਡੀਓ ਪੋਸਟ ਕਰਕੇ ਮੈਨੂੰ ਮਤਲਬ ਕਿ ਲਿੰਕ ਕਰੇ ਕਿ ਯਾਰ ਜਿੰਨਾ ਮੈਂ ਚੌੜੀਆਂ ਸੜਕਾਂ ਦੇ ਉੱਤੇ ਆਪਣੀ ਗੇੜੀ ਮਾਰ ਰਿਹਾ ਹੈਗਾ, ਤੇ ਜਾਂ ਕਿ ਇਹਨੇ ਹੋਰ ਕਿਤੇ ਇੰਡੀਆ ਦੇ ਵਿੱਚ ਕਿਸੇ ਹੋਰ ਏਰੀਏ ਦੇ ਵਿੱਚ ਇੰਨੀ ਚੌੜੀਆਂ ਸੜਕਾਂ ਦੇ ਉੱਤੇ ਗੇੜੀ ਮਾਰੀ ਹੋਵੇ ਤਾਂ ਮੈਨੂੰ ਦੱਸੇ ਜ਼ਰੂਰ ਯਾਰ। ਠੀਕ ਹੈ, ਆਪਾਂ ਫਿਰ ਉੱਥੇ ਵੀ ਟਰਾਈ ਕਰਾਂਗੇ, ਪਰ ਜਿੰਨਾ ਕੁ ਮੈਂ ਇੰਡੀਆ ਘੁੰਮਿਆ ਹੈਗਾ ਮੈਨੂੰ ਨਹੀਂ ਲੱਗਦਾ ਹੈਗਾ ਯਾਰ। ਨਹੀਂ ਯਾਰ, ਹੈ ਨਹੀਂ। ਸਭ ਤੋਂ ਪੌਸ਼ ਰੋਡ ਆ ਪੂਰੇ ਇੰਡੀਆ ਦੇ ਵਿੱਚ ਆਹ ਵਾਲੀ, ਜਿੱਥੇ ਮੈਂ ਹੁਣ ਚੱਲ ਰਿਹਾ ਹੈਗਾ। ਠੀਕ ਆ, ਕਿਉਂਕਿ ਆ ਮਰਸੀਡੀਜ਼, BMW ਆੜੀਆਂ ਲਗਜ਼ਰੀ ਗੱਡੀਆਂ ਹੈਗੀਆਂ, ਇੱਥੇ ਦੇਖ ਸਕਦੀਆਂ, ਹੋਰ ਕਿਤੇ ਇੱਕਾ ਦੁੱਕਾ ਦਿਖ ਜੂਗੀ। ਠੀਕ ਹੈ ਜੀ, ਕਿਤੇ ਵੀ ਠੀਕ ਆ, ਪਰ ਇੰਨੀਆਂ ਗੱਡੀਆਂ ਤੁਸੀਂ ਆਹ ਜਿਹੜੀਆਂ ਦੇਖਣ ਡਏ ਹੋ, ਨਾ ਜੀ ਨਾ, ਹੋਰ ਕਿਤੇ ਨਹੀਂ ਯਾਰ। ਜਦੋਂ ਆਪਾਂ ਗੇੜੀ ਮਾਰੀ ਦੀ ਆ ਤੇ ਆਪਣੇ ਸਾਹਮਣੇ ਜਦੋਂ ਆਪਣੀ ਹੀ ਗੱਡੀ ਜਿੱਦਾਂ ਦੀ ਆਪਾਂ ਚਲਾ ਰਹੇ ਹਾਂ, ਡਰਾਈਵ ਕਰ ਰਹੇ ਹਾਂ, ਉੱਦਾਂ ਦੀ ਸਾਹਮਣੇ ਆ ਜਾਵੇ ਤਾਂ ਯਾਰ ਮਜ਼ਾ ਤਾਂ ਆਉਂਦਾ ਹੀ ਆ। ਤੇ ਆ ਮੈਂ ਤੁਹਾਨੂੰ ਦਿਖਾਉਣਾ ਕਿ ਜਿੱਦਾਂ ਮੈਂ ਡਰਾਈਵ ਕਰ ਰਿਹਾ ਨਾ ਸੇਮ ਕਾਰ, ਉਹ ਸੇਮ ਕਾਰ ਮੇਰੇ ਅੱਗੇ ਚੱਲ ਰਹੀ ਆ, ਤਾਂ ਮੈਨੂੰ ਪੂਰੀ ਫੁੱਲ ਵਾਈਬ ਆ ਰਹੀ ਆ। ਤੇ ਮੈਂ ਤੁਹਾਨੂੰ ਦਿਖਾਉਣਾ ਯਾਰ, ਆ ਰਹੀ ਯਾਰ ਉਹ ਗੱਡੀ ਹੈ ਨਾ, ਆ ਰਹੀ ਆ, ਸੇਮ ਕਾਰ ਆਪਣੀ ਅੱਗੇ ਜਾ ਰਹੀ ਹੈ ਜਿਹੜੀ ਆਪਾਂ ਡਰਾਈਵ ਕਰ ਰਹੇ ਹਾਂ, ਤੇ ਵਧੀਆ ਲੱਗ ਰਿਹਾ ਯਾਰ, ਵਧੀਆ ਲੱਗ ਰਿਹਾ ਕਾਫੀ। ਤੇ ਡਰਾਈਵ ਕਰਦੇ ਕਰਦੇ ਯਾਰ ਮੇਰੇ ਖਿਆਲ ਮੈਂ ਘੱਟੋ ਘੱਟ ਮਤਲਬ ਇਸ ਟਾਈਮ ਨਾ ਸਿੱਧਾ, ਯਾਨੀ ਕਿ ਮੈਂ ਰਿਵਰਸ ਨਹੀਂ ਗਿਆ, ਆਪਣੇ ਪਿੱਛੇ ਨੂੰ ਯੂ ਟਰਨ ਨਹੀਂ ਮਾਰਿਆ, ਤੇ ਮੈਂ ਘੱਟੋ ਘੱਟ 15 ਕਿਲੋਮੀਟਰ ਗੱਡੀ ਚਲਾ ਦਿੱਤੀ ਆ, ਤੇ ਮੈਨੂੰ 1% ਫੀਲ ਨਹੀਂ ਆਇਆ, ਯਾਨੀ ਕਿ ਮੈਂ ਜ਼ਿਆਦਾ ਦੂਰ ਆ ਗਿਆ ਤੇ ਇੱਦਾਂ ਦਾ ਕੋਈ ਫੀਲਿੰਗ ਨਹੀਂ ਹੈਗੀ, ਕਿਉਂਕਿ ਯਾਰ ਮਾਹੌਲ ਹੀ ਇੱਦਾਂ ਦਾ ਯਾਰ। ਤੁਹਾਨੂੰ ਜਦੋਂ ਤੁਹਾਨੂੰ ਕੋਈ ਕੰਮ ਨਹੀਂ ਹੈਗਾ, ਤੁਸੀਂ ਬਸ ਡਰਾਈਵ ਕਰ ਰਹੇ ਹੋ, ਪਲੈਜ਼ਰ ਕਰ ਰਹੇ ਹੋ ਤੁਸੀਂ, ਤੇ ਤੁਹਾਨੂੰ ਵਧੀਆ ਲੱਗਦਾ। ਮੈਂ ਇੰਨਾ ਡਰਾਈਵ ਕਰ ਲਿਆ ਤੇ ਮੈਨੂੰ ਆ ਦੇਖੋ ਫੁੱਲ ਲਗਜ਼ਰੀ ਗੱਡੀਆਂ, ਯਾਨੀ ਕਿ ਸਰਾਊਂਡਿੰਗ ਵੀ ਮੈਨੂੰ ਲੱਗਦਾ ਇੱਦਾਂ ਹੀ ਮੇਰੇ ਵਰਗੋਂ ਹੀ ਕਰਨ ਆਈਆਂ ਡਰਾਈਵ। ਆਹ ਆਪਣੀ ਸੇਮ ਕਾਰ ਜਿੱਦਾਂ ਦੀ ਆਪਾਂ ਚਾਰ ਛੱਲਿਆਂ ਦੇ ਵਿੱਚ ਆਪਾਂ ਇੱਥੇ ਬੈਠੇ ਹਾਂ ਤੇ ਇੱਦਾਂ ਦੇ ਚਾਰ ਛੱਲੇ ਆਪਣੇ ਅੱਗੇ ਜਾ ਰਹੇ ਆ, ਸੇਮ ਟੂ ਸੇਮ। ਆ ਇੱਕ ਹੋਰ BMW ਦੀ ਸੁਪਰ ਲਗਜ਼ਰੀ ਕਾਰ ਜਾ ਰਹੀ ਮੇਰੇ ਅੱਗੇ। ਠੀਕ ਹੈ, ਉਹ ਵੀ ਬੰਦਾ ਬੜਾ ਹੌਲੀ ਹੌਲੀ ਚਲਾ ਰਿਹਾ ਹੈਗਾ, ਇੰਜੋਏ ਕਰ ਰਿਹਾ ਆਪਣੀ ਲਾਈਫ ਉਹ ਵੀ। ਠੀਕ ਹੈ, ਕੋਈ ਭਜਾ ਨਹੀਂ ਰਿਹਾ ਹੈਗਾ। ਤੇ ਆਹੀ ਚੀਜ਼ਾਂ ਹੁੰਦੀਆਂ ਜਦੋਂ ਤੁਸੀਂ ਆਪਣਾ, ਮਤਲਬ ਕਿ ਜਿੱਦਾਂ ਦੀ ਸੋਚ ਤੁਸੀਂ ਲੈ ਕੇ ਆਉਂਦੇ ਹੋ, ਤੁਹਾਨੂੰ ਉਹੋ ਜਿਹਾ ਦਿਖਦਾ ਹੈਗਾ। ਤੇ ਆ ਜਾ ਰਹੀ ਆਪਣੇ ਅੱਗੇ ਲੈਂਡ ਰੋਵਰ ਡਿਸਕਵਰੀ। ਠੀਕ ਹੈ ਜੀ, ਤੇ ਕਾਫੀ ਅਪਗ੍ਰੇਡ ਕਾਰ ਹੈਗੀ ਆ, ਸੁਪਰ ਲਗਜ਼ਰੀ ਕਾਰ ਦੇ ਵਿੱਚ ਹੀ ਆਉਂਦੀ ਹੈ ਇਹ। ਯਾਰ ਗੇੜੀ ਮਾਰਦਿਆਂ ਮਾਰਦਿਆਂ ਮੈਂ ਕਿਹਾ ਯਾਰ ਕਿਉਂ ਨਾ ਗੇੜੀ ਆਪਣੇ ਯਾਰ ਰੂਟ 'ਤੇ ਤਾਂ ਆਉਂਦਾ ਹੈਗਾ ਏਅਰਪੋਰਟ, ਆਪਾਂ ਯੂ ਟਰਨ ਤਾਂ ਮਾਰਨਾ ਹੈਗਾ, ਪਰ ਕਿਉਂ ਨਾ ਏਅਰਪੋਰਟ 'ਤੇ ਰੋਡ ਤੋਂ ਮਾਰਿਆ ਜਾਵੇ ਯੂ ਟਰਨ, ਤੇ ਗੇੜੀ ਪੂਰੀ ਕੰਪਲੀਟ ਕਰਦੇ ਹਾਂ ਆਪਾਂ ਏਅਰਪੋਰਟ ਜਾ ਕੇ। ਤੇ ਆ ਆਪਾਂ ਮੇਨ ਹਾਈਵੇ ਤੋਂ ਆਪਾਂ ਇੱਧਰ ਯੂ ਟਰਨ ਮਾਰ ਲਿਆ ਹੈਗਾ ਏਅਰਪੋਰਟ ਵੱਲ ਨੂੰ। ਯਾਰ ਆਪਾਂ ਨਾ, ਮੈਂ ਸੋਚਿਆ ਯਾਰ ਸਾਰੀ ਦੁਨੀਆ ਨਾ ਬਾਹਰ ਨੂੰ ਭੱਜੀ ਜਾਂਦੀ ਆ ਤੇ ਆਪਣੀ ਗੇੜੀ ਰੂਟ ਤੇ ਏਅਰਪੋਰਟ ਵੀ ਹੈਗਾ ਇੰਟਰਨੈਸ਼ਨਲ, ਤੇ ਆਪਾਂ ਉੱਥੇ ਕਿਉਂ ਨਾ ਜਾਈਏ ਤੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਬੈਠ ਕੇ ਆਪਾਂ ਵਾਈਬ ਲੈਂਦੇ ਹੈਗੇ ਆ। ਉੱਥੇ ਲਾਉਣੇ ਗੱਡੀ, ਨਾਲੇ ਆਪਾਂ ਕਰਦੇ ਗੱਲਾਂ ਬਾਤਾਂ। ਤੇ ਉੱਥੇ ਮੈਂ ਚੱਲ ਪਿਆ ਹੈਗਾ। ਆਹ ਹੈਗੀ ਆ ਏਅਰਪੋਰਟ ਵਾਲੀ ਰੋਡ। ਤੇ ਲਓ ਜੀ, ਏਅਰਪੋਰਟ ਰੋਡ ਦੇ ਗੇੜੀ ਰੂਟ ਦੇ, ਇਹ ਵੀ ਆਪਣਾ ਵੈਸੇ ਗੇੜੀ ਰੂਟ ਹੀ ਹੁੰਦਾ ਇੱਕ। ਤੇ ਪੂਰੀ ਫੁੱਲ ਵਾਈਬ ਆ, ਐਡਵਰਟਾਈਜ਼ਮੈਂਟ ਬਹੁਤ ਵਧੀਆ ਹੁੰਦੀ ਯਾਰ ਇਸ ਰੋਡ ਦੇ ਉੱਤੇ ਨਾ। ਹੁਣ ਜਿੱਦਾਂ ਉਹ JK tyre ਨੇ ਕੀਤੀ ਹੋਈ ਆਪਣੀ ਐਡਵਰਟਾਈਜ਼ਮੈਂਟ, ਮਤਲਬ ਕਿ ਨੰਗੀ ਅੱਖ ਨਾਲ ਤਾਂ ਪੂਰੀ ਸਿਰਾ ਲੱਗਦੀ ਹੈ। ਜਿੱਦਾਂ ਆਹ ਕੋਈ ਆਪਣੇ ਮਾਰੂਤੀ ਨੇ ਕੀਤੀ ਹੋਈ ਹੈ ਗ੍ਰੈਂਡ ਵਿਟਾਰਾ। ਠੀਕ ਹੈ ਜੀ, ਤੇ ਵਧੀਆ ਲੱਗਦੀ ਹੈਗੀ ਐਡਵਰਟਾਈਜ਼ਮੈਂਟ ਰਾਤ ਨੂੰ। ਤੇ ਫੁੱਲ ਵਾਈਬ ਆ ਯਾਰ ਇਸ ਰੋਡ ਦੀ ਯਾਰ। ਠੀਕ ਹੈ ਜੀ, ਫੁੱਲ ਵਾਈਬ, ਮਤਲਬ ਕਿ ਬਿਨਾਂ ਪਰਪਸ ਤੋਂ ਆਪਾਂ ਗੱਡੀ ਚਲਾ ਰਹੇ ਹਾਂ, ਕੋਈ ਮਤਲਬ ਨਹੀਂ ਸੀਗਾ ਕਿ ਯਾਰ ਆਪਾਂ ਨੂੰ ਇੱਧਰ ਆਉਣਾ ਹੈਗਾ, ਬਸ ਉੱਦਾਂ ਹੀ ਫੀਲ ਲੈਣ ਵਾਸਤੇ ਹੀ ਆ ਗਏ ਹੈਗੇ ਆ। ਤੇ ਨਜ਼ਾਰਾ ਪੂਰਾ, ਪੂਰੀ ਫੁੱਲ ਵਾਈਬ ਆ। ਤੇ ਗੱਡੀ ਵੀ ਪੂਰੀ ਕੰਫਰਟ ਆ ਵਾ, ਮਤਲਬ ਕਿ ਕੋਈ ਫੀਲ ਨਹੀਂ, ਮਤਲਬ ਕਿ ਪੂਰਾ ਸਮੂਥ ਫੀਲ ਆ ਰਿਹਾ ਹੈ, ਫੁੱਲ ਬਟਾ ਫੁੱਲ। ਮਤਲਬ ਕਿ ਕੋਈ ਟਾਈਟਨੈਸ ਜਿੱਦਾਂ ਹੁੰਦਾ ਨਾ, ਮਤਲਬ ਕਿ ਤੁਸੀਂ ਗਲਾਈਡ ਕਰ ਰਹੇ ਹੋ ਗੱਡੀ ਦੇ ਵਿੱਚ ਬਹਿ ਕੇ, ਤੇ ਕਲਾਊਡ ਦੇ ਉੱਤੇ ਤੁਸੀਂ ਰਨ ਕਰ ਰਹੇ ਹੋ, ਉੱਦਾਂ ਦਾ ਫੀਲ ਹੈਗਾ।
ਤੇ ਯਾਰ ਉਹ ਅੱਗੇ ਆਪਣੀ ਆ ਚੈੱਕ ਪੋਸਟ ਆ ਗਈ ਹੈਗੀ ਏਅਰਪੋਰਟ ਵਾਲੀ ਆਹ। ਤੇ ਇਸ ਗੇੜੀ ਰੂਟ ਤੇ ਆਪਾਂ ਮਾਰ ਰਹੇ ਹਾਂ ਗੇੜੀ ਰੂਟ, ਜਿੱਥੇ ਦੁਨੀਆ ਪਾਗਲ ਹੋ ਕੇ ਭੱਜੀ ਆ ਰਹੀ ਆ ਬਾਹਰਲੇ ਦੇਸ਼ਾਂ ਨੂੰ। ਤੁਸੀਂ ਮਤਲਬ ਕਿ ਪਤਾ ਹੀ ਨਹੀਂ ਵਾਪਸ ਕਦੋਂ ਆਉਣਾ ਹੈਗਾ, ਤੁਸੀਂ ਸਾਰੀ ਜ਼ਿੰਦਗੀ ਆਪਣੀ ਉੱਥੇ ਕੱਢ ਦੇਣੀ ਹੈਗੀ ਆ ਤੇ ਉਸ ਤੋਂ ਬਾਅਦ ਵਿੱਚ ਤੁਸੀਂ ਇੱਥੇ ਪਤਾ ਨਹੀਂ ਕਦੋਂ ਆਉਣਾ ਹੈਗਾ। ਤੇ ਐਟਲੀਸਟ ਤੁਸੀਂ ਆਪਣੀ ਸਕਿੱਲ ਦੇ ਉੱਤੇ ਜਾਓ, ਤੇ ਸਕਿੱਲ ਦੇ ਉੱਤੇ ਜਦੋਂ ਤੁਸੀਂ ਜਾਓਗੇ ਤੁਹਾਨੂੰ ਪਤਾ ਤਾਂ ਹੋਊ ਤੁਸੀਂ ਵਾਪਸ ਕਦੋਂ ਆਉਣਾ ਹੈਗਾ। ਠੀਕ ਹੈ ਜੀ। ਹੁਣ ਜਿੱਦਾਂ ਮੈਨੂੰ ਪਤਾ ਹੈਗਾ ਮੈਂ 15 ਮਿੰਟਾਂ 'ਚ ਵਾਪਸ ਹੋ ਜਾਣਾ ਯਾਰ ਇੱਥੋਂ। ਆਹ ਦੇਖੋ ਫਾਈਟਰ ਜੈਟ ਖੜਾ ਯਾਰ, ਵਧੀਆ ਯਾਰ, ਆ ਕੇ ਇਹਨਾਂ ਨੇ ਖੜਾ ਕੀਤਾ ਹੋਇਆ ਆਹ। ਠੀਕ ਹੈ ਜੀ। ਮੈਂ ਕਿੱਥੇ ਆ ਰਿਹਾ ਬਈ, ਮੈਂ ਕਿੱਥੇ ਆ ਰਿਹਾ? ਮੈਂ ਆ ਜਿੱਦਾਂ ਏਅਰਪੋਰਟ ਵਾਲੀ ਰੋਡ ਤੇ ਮੈਂ ਜਾ ਰਿਹਾ ਹੈਗਾ ਡਿਪਾਰਚਰ ਗੇਟ ਤੇ। ਤੇ ਡਿਪਾਰਚਰ ਗੇਟ ਤੇ ਆਪਾਂ ਉੱਥੇ ਗੱਡੀ ਖੜੀ ਕਰਕੇ ਆਪਾਂ ਨਾ ਥੋੜੀ ਫੀਲਿੰਗ ਤਾਂ ਲਵਾਂਗੇ, ਥੋੜੀ ਫੀਲਿੰਗ ਤਾਂ ਆਊਗਾ ਕਿ ਜਿੱਦਾਂ ਆਪਾਂ ਬਾਹਰ ਜਾ ਰਹੇ ਹਾਂ। ਠੀਕ ਆ, ਏਅਰਪੋਰਟ ਦੇ ਉੱਤੇ। ਆਹ ਲਓ ਜੀ, ਆਹ ਹੈਗਾ ਇੰਟਰਨੈਸ਼ਨਲ ਏਅਰਪੋਰਟ ਤੇ ਆਪਾਂ ਮਾਰਨਾ ਹੈ ਗੇੜੀ। ਠੀਕ ਹੈ ਜੀ। ਆਹ ਸਾਹਮਣੇ ਮੇਰੇ ਹੈਗਾ ਏਅਰਪੋਰਟ। ਤੇ ਵਧੀਆ ਯਾਰ, ਪੂਰੀ ਵਾਈਬ ਆ ਯਾਰ। ਮਤਲਬ ਕਿ ਜਦੋਂ ਨਾ ਬਿਨਾਂ ਪਰਪਸ ਤੋਂ ਕੁਝ ਆਪਾਂ ਕੰਮ ਕਰੀਏ ਤੇ ਵਧੀਆ ਲੱਗਦਾ ਯਾਰ। ਮਤਲਬ ਕਿ ਕੋਈ ਭੱਜਣ ਨੱਠ ਨਹੀਂ ਹੈਗੀ, ਕੋਈ ਕੁਝ ਨਹੀਂ ਹੈਗਾ, ਬਸ ਤੁਸੀਂ ਚੀਜ਼ਾਂ ਨੂੰ ਦੇਖ ਰਹੇ ਹੋ। ਆਹ ਦੇਖੋ, ਆਹ ਟਰਮੀਨਲ ਜਿਹੜਾ ਹੈਗਾ 3 ਦਾ, ਆਹ ਪੂਰੇ ਗੇਟਸ ਹੈਗੇ ਨੇ ਜਿੱਥੋਂ ਪਲੇਨ ਚੱਲਣੇ ਹੈਗੇ ਆ। ਤੇ ਆਹ ਸਾਹਮਣੇ ਮੇਰੇ ਜਿੱਦਾਂ ਟਰਮੀਨਲ 3 ਹੈਗਾ ਤੇ ਵਧੀਆ ਨਜ਼ਾਰਾ ਯਾਰ। ਤੇ ਮੈਂ ਮਾਰਨ ਆਇਆ ਹੋਇਆ ਇੱਥੇ ਗੇੜੀ। ਤੇ ਇਹ ਹੈਗਾ ਵੀਰੇ ਆਪਣਾ ਗੇੜੀ ਰੂਟ। ਠੀਕ ਹੈ ਜੀ। ਇਹਨੂੰ ਆਪਾਂ ਕਰ ਦਿੱਤਾ ਹੈਗਾ ਆਪਣੇ ਗੇੜੀ ਰੂਟ ਦੇ ਵਿੱਚ ਕੰਸੀਡਰ। ਠੀਕ ਹੈ, ਆਹ ਹੈਗਾ ਟਰਮੀਨਲ 3। ਲੋਕੀ ਕਮਲੇ ਹੋਏ ਹੁੰਦੇ ਇੱਥੇ ਏਅਰਪੋਰਟ ਤੇ ਆਉਣ ਵਾਸਤੇ, ਆਹ ਵਾਲੇ ਏਅਰਪੋਰਟ ਤੇ, ਤੇ ਆਪਾਂ ਗੇੜੀਆਂ ਮਾਰਨ ਡਏ ਇੱਥੇ। ਹਾਂ, ਵਾਕਈ ਯਾਰ। ਵੈਸੇ ਇੱਕ ਵਾਰੀ ਨਾ ਮੇਰੀ ਫਲਾਈਟ ਛੁੱਟ ਗਈ, ਮੈਂ ਨਾ ਕਿਤੋਂ ਆਇਆ ਇੱਥੇ ਟਰਮੀਨਲ 3 ਤੇ, ਟਰਮੀਨਲ 3 ਤੋਂ ਮੈਂ ਅੰਮ੍ਰਿਤਸਰ ਜਾਣਾ ਸੀ ਤੇ ਅੰਮ੍ਰਿਤਸਰ ਤੋਂ ਮੈਂ ਪਲੇਨ 'ਚ ਬੈਠੇ ਬੈਠੇ ਨਾ ਟਰਮੀਨਲ 1 ਦੀ ਮੈਂ ਟਿਕਟ ਬੁੱਕ ਕਰ ਦਿੱਤੀ। ਟਰਮੀਨਲ ਜਾਣ ਤੇ ਲੱਗਾ ਹੋਇਆ ਜਾਮ ਤੇ ਮੈਨੂੰ ਲੱਗ ਗਿਆ ਟਾਈਮ ਉੱਤੇ ਜਾਂਦੇ, ਮੇਰੀ ਫਲਾਈਟ ਹੀ ਛੁੱਟ ਗਈ। ਤੇ ਉਹਨਾਂ ਨੇ ਫਿਰ ਮੇਰੀ ਯਾਨੀ ਕਿ 2 ਆਵਰ ਬਾਅਦ ਫਿਰ ਫਲਾਈਟ ਸੀਗੀ, ਉਹਦੇ ਵਿੱਚ ਮੇਰੀ ਟਿਕਟ ਕੁਝ ਉਹਨਾਂ ਨੇ ਹੋਰ 2000 ਰੁਪੀਜ਼ ਜਾਂ 2700 ਰੁਪੀਜ਼ ਉਹਨਾਂ ਨੇ ਹੋਰ ਐਡ ਕੀਤੇ ਤੇ ਉਹਦੇ ਵਿੱਚ ਮੇਰੀ ਫਿਰ ਫਲਾਈਟ ਬੁੱਕ ਕੀਤੀ ਉਹਨਾਂ ਨੇ। ਤੇ ਐਕਚੁਅਲੀ ਵੈਸੇ ਇੰਡੋ ਕੈਨੇਡੀਅਨ ਬੱਸ ਦੇ ਵਿੱਚ ਉਹ ਲੱਗਣੇ ਸੀਗੇ ਸਿਰਫ 2,500 ਰੁਪਈਆ, ਤੇ ਪਰ ਫਿਰ ਵੀ ਮੈਂ 2700 ਰੁਪਈਆ ਦਿੱਤਾ ਹੈਗਾ ਉਸ ਫਲਾਈਟ ਨੂੰ ਲੈਣ ਵਾਸਤੇ। ਗਲਤੀ ਮੇਰੀ ਸੀ, ਮੈਨੂੰ ਉਹਨੂੰ ਬੁੱਕ ਨਹੀਂ ਕਰਨਾ ਚਾਹੀਦਾ ਸੀਗਾ, ਠੀਕ ਹੈ। ਤੇ ਇੰਡੀਅਨ ਰੋਡਸ ਨੂੰ ਮੈਂ ਕੰਸੀਡਰ ਕਰਨਾ ਚਾਹੀਦਾ ਸੀਗਾ, ਕਿਉਂਕਿ ਚਲੋ ਜੋ ਵੀ ਹੈਗਾ। ਤੇ ਉਸੇ ਰੋਡ 'ਤੇ ਆਪਾਂ ਇਸ ਟਾਈਮ ਮਾਰ ਰਹੇ ਹਾਂ ਗੇੜੀਆਂ। ਤੇ ਆਹ ਹੈਗਾ ਏਅਰਪੋਰਟ ਟਰਮੀਨਲ 3, ਜਿੱਥੇ ਪੰਜਾਬੀ ਆਪਣੇ ਜਾਂਦੇ ਨੇ ਬਾਹਰਲੇ ਦੇਸ਼ਾਂ ਵਾਸਤੇ, Canada, Australia, New Zealand, UK। ਆਹੀ ਉਹ ਏਅਰਪੋਰਟ ਹੈਗਾ, ਠੀਕ ਹੈ ਜੀ। ਜਾਂ ਅੰਮ੍ਰਿਤਸਰ ਚੜ੍ਹ ਕੇ ਤੁਸੀਂ ਫਿਰ ਇਸ ਏਅਰਪੋਰਟ 'ਤੇ ਆਉਂਦੇ ਹੋ, ਜਾਂ ਤੁਹਾਡੀਆਂ ਡਾਇਰੈਕਟ ਫਲਾਈਟਾਂ ਨੇ। ਵਾਹ ਜੀ ਵਾਹ, ਕਿਆ ਹੀ ਬਾਤ ਆ। ਤੇ ਆਪਾਂ ਇਹਨੂੰ ਆਪਣੇ ਕੰਸੀਡਰ ਕਰ ਦਿੱਤਾ ਹੈਗਾ ਇਸ ਏਅਰਪੋਰਟ ਨੂੰ ਆਪਣੇ ਗੇੜੀ ਰੂਟ ਦੇ ਵਿੱਚ। ਮੇਰੇ ਖਿਆਲ ਮੈਂ ਪਹਿਲਾ ਪੰਜਾਬੀ ਹੋਣਾ, ਕਿਉਂ ਬਈ, ਕਿ ਜਿਹਨੇ ਯਾਰ ਏਅਰਪੋਰਟ ਨੂੰ ਹੀ ਆਪਣੀ ਗੇੜੀ ਰੂਟ ਦੇ ਵਿੱਚ ਸੈੱਟ ਕਰ ਦਿੱਤਾ ਹੈਗਾ, ਹੈ ਨਾ। ਤੇ ਚਲੋ ਇੱਦਾਂ ਹੀ ਆ ਵੀਰੇ। ਤੇ ਇੱਥੇ ਦੇਖੋ ਜੀ, ਆਪਣਾ ਆਪਣਾ ਸਟਾਈਲ ਆ। ਤੇ ਆਪਾਂ ਆਪਣੀ ਗੇੜੀ ਰੂਟ ਦੇ ਵਿੱਚ ਆਪਣੀ ਗੱਡੀ ਖੜ੍ਹੀ ਆ, ਤੇ ਆਪਾਂ ਆਪਣਾ ਗੇੜੀ ਰੂਟ ਦੇ ਵਿੱਚ ਏਅਰਪੋਰਟ ਵੀ ਕੰਸੀਡਰ ਕਰ ਲਿਆ। ਇਹ ਹੈਗਾ ਟਰਮੀਨਲ 3 ਦਾ ਡਿਪਾਰਚਰ ਗੇਟ। 8 ਇੱਥੋਂ ਇੰਟਰਨੈਸ਼ਨਲ ਫਲਾਈਟਸ ਮਿਲਦੀਆਂ ਹੈਗੀਆਂ। ਉਧਰ 1 ਤੋਂ ਲੈ ਕੇ 8 ਤੱਕ ਆ ਗੇਟ ਹੈਗੇ ਨੇ। ਤੇ ਇਹਨੂੰ ਕਹਿੰਦੇ ਆ ਯਾਰ ਤੁਸੀਂ ਇੰਜੋਏ ਕਰੋ ਆਪਣੀ ਲਾਈਫ। ਏਅਰਪੋਰਟ 'ਤੇ ਤਾਂ ਤੁਸੀਂ ਜਿੰਨੇ ਮਰਜ਼ੀ ਚੱਕਰ ਲਾ ਲਓ, ਠੀਕ ਹੈ, ਜੇ ਤੁਸੀਂ ਪੜ੍ਹ ਲਿਖ ਜਾਂਦੇ ਹੋ। ਜੇ ਤੁਸੀਂ ਬਿਨਾਂ ਪੜ੍ਹਾਈ ਕੀਤੇ ਹੀ ਪਲੱਸ 2 ਕਰਕੇ ਤੁਸੀਂ ਬਾਹਰਲੇ ਦੇਸ਼ਾਂ ਵਿੱਚ ਜਾਂਦੇ, ਤੁਸੀਂ ਇੱਕ ਵਾਰੀ ਏਅਰਪੋਰਟ 'ਤੇ ਚੜ੍ਹ ਜਾਓਗੇ, ਬਾਅਦ 'ਚ ਤੁਸੀਂ ਕਿਹੜਾ ਗੇੜਾ ਮਾਰਨ ਲੱਗੇ ਹੈਗੇ ਆ। ਤੇ ਆਪਾਂ ਮਾਰੀਦੇ ਹੈਗੇ ਆ, ਆਪਾਂ ਆਪਣੀ ਕੈਪੀਟਲ ਦੇ ਵਿੱਚ ਬੈਠੇ ਹੈਗੇ ਆ ਪੜ੍ਹ ਲਿਖ ਕੇ, ਤੇ ਗੇੜੇ ਆਪਾਂ ਮਾਰ ਲਈਦੇ ਰੋਜ਼। ਉਹ ਖੜ੍ਹੀ ਇੰਡੋ ਕੈਨੇਡੀਅਨ ਬੱਸ ਜਿਹੜੀ ਆ, ਉਹ ਪਿੱਛੇ ਤੁਹਾਨੂੰ ਦਿਖ ਰਹੀ ਹੋਣੀ ਆ, ਜਿੱਥੇ ਮਰਸੀਡੀਜ਼ ਦਾ ਲੋਗੋ ਲੱਗਾ ਹੈਗਾ ਵੱਡਾ ਸਾਰਾ। ਤੇ ਤੁਸੀਂ ਇੱਦਾਂ ਆ ਸਕਦੇ ਹੋ ਆਪਣੀ ਏਅਰਪੋਰਟ ਬੱਸ ਦੇ ਵਿੱਚ ਵੀ ਇੱਥੇ, ਜੇ ਤੁਸੀਂ ਜਾਣਾ ਹੈਗਾ ਕਿਤੇ ਬਾਹਰ, ਇੰਟਰਨੈਸ਼ਨਲ ਫਲਾਈਟ ਫੜਨੀ ਹੈਗੀ ਆ। ਤੇ ਆਹ ਹੈਗਾ ਫੁੱਲ ਨਜ਼ਾਰਾ। ਆਹ ਮੇਰੇ ਇੱਧਰ ਖੜ੍ਹੀ ਹੈਗੀ ਆ ਬੈਂਟਲੀ ਕਾਰ, ਤੁਹਾਨੂੰ ਦਿਖ ਰਹੀ ਹੋਣੀ ਆ ਪਿੱਛੇ ਮੇਰੇ ਬਲੈਕ ਕਲਰ ਦੀ, ਵਧੀਆ, ਠੀਕ ਹੈ ਜੀ। ਤੇ ਉਹ ਆਪਣੀ ਕਾਰ ਖੜ੍ਹੀ ਹੈਗੀ ਇੱਧਰ। ਤੇ ਕੁਝ ਨਹੀਂ, ਬਸ ਉੱਦਾਂ ਹੀ ਗੇੜੀ ਰੂਟ ਦੇ ਵਿੱਚ ਆਪਾਂ ਕੰਸੀਡਰ ਕਰ ਲਿਆ ਅੱਜ, ਉਹਦੇ ਵਾਈਬ ਲੈਣ ਆ ਗਏ ਇੱਥੇ। ਤੇ ਵਧੀਆ ਮਾਹੌਲ ਹੈਗਾ ਏਅਰਪੋਰਟ ਦਾ, ਠੀਕ ਹੈ ਜੀ। ਲੈਨੇ ਆ 10-15 ਮਿੰਟ ਹੋਰ ਨਜ਼ਾਰੇ ਇਹਦੇ ਤੇ ਫਿਰ ਚੱਲਦੇ ਆ ਇੱਥੋਂ ਆਪਾਂ। ਤੇ ਆਹ ਖੜ੍ਹੀ ਆਪਣੀ ਕਾਰ ਪਿੱਛੇ ਆਹ ਵਾਲੀ, ਤੇ ਜਿਹਦੇ ਵਿੱਚ ਆਪਾਂ ਆਏ ਹੈਗੇ ਆ। ਵਧੀਆ ਲੱਗਦਾ ਨਾ। ਇੱਥੇ ਹੀ ਪੰਜਾਬੀ ਇਹਨਾਂ ਚੀਜ਼ਾਂ ਨੂੰ ਆਈਲੈਟਸ ਕਰਦੇ ਆ, ਜਾਂ ਹੋਰ ਚੀਜ਼ਾਂ ਕਰਦੇ ਆ, ਬਸ ਕੈਨੇਡਾ ਬਾਹਰ ਚੱਲ ਜਾਈਏ ਯਾਰ, ਇੱਦਾਂ ਹੀ ਚੱਲਦਾ ਰਹਿੰਦਾ ਹੈਗਾ। ਜੇ ਤੁਸੀਂ ਪੜ੍ਹ ਲਿਖ ਜਾਓ ਯਾਰ, ਇੱਥੇ ਵੀ ਕਿਹੜਾ ਇੱਥੇ ਹੀ ਕੈਨੇਡਾ ਹੈਗਾ। ਆਹ ਕਿਹੜੇ ਘੱਟ ਆਲੀਸ਼ਾਨ ਏਅਰਪੋਰਟ ਹੈਗੇ ਜਿਹੜੇ ਬਾਹਰ ਇੰਟਰਨੈਸ਼ਨਲ ਏਅਰਪੋਰਟ ਹੈਗੇ ਆ। ਤੁਸੀਂ ਇੱਥੇ ਆਪਣਾ ਕੰਮ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਆਪਣੇ ਘਰ ਪਰਿਵਾਰ ਬਣਾਓ, ਆਪਣੀ ਜ਼ਮੀਨ ਜਾਇਦਾਦ ਸਾਂਭੋ। ਜਿਹਨੂੰ ਤੁਸੀਂ ਵੇਚੀ ਜਾ ਰਹੇ ਹੋ, ਉਹਨਾਂ ਭਈਆਂ ਨੇ ਆ ਕੇ ਖਰੀਦ ਲੈਣੀਆਂ ਹੈਗੀਆਂ, ਤੁਸੀਂ ਜੇ ਇੱਦਾਂ ਹੀ ਚੀਜ਼ਾਂ ਛੱਡੀ ਜਾਓਗੇ ਤਾਂ। ਠੀਕ ਹੈ ਜੀ, ਪੰਜਾਬੀ ਆ, ਪੰਜਾਬੀ ਬਚਾਉਣਾ ਹੈਗਾ ਤਾਂ ਪੰਜਾਬੀਆਂ ਵਾਲੇ ਕੰਮ ਵੀ ਕਰਨੇ ਪੈਣੇ। ਠੀਕ ਹੈ ਜੀ, ਥੋੜ੍ਹੀ ਕੱਟੋ ਤੰਗੀ, ਤੰਗੀ ਕੱਟ ਕੇ ਫਿਰ ਕਰੋ ਕੰਮ ਤੇ ਫਿਰ ਕਰੋ ਇੰਜੋਏ। ਕਿਉਂ ਬਈ? ਆਹ ਤੁਹਾਨੂੰ ਮੈਂ ਇੱਕ ਕਮਾਂਡੋ ਗੱਡੀ ਦਿਖਾਉਣਾ, ਇੱਥੇ ਬੈਠੇ ਹੋਏ ਕਮਾਂਡੋ ਉਹ ਵਾਲੀ ਦੇ। ਦੇਖੋ, ਇੱਦਾਂ ਦੇ ਨਜ਼ਾਰੇ ਤੁਸੀਂ ਕਦੀ ਕਦੀ ਦੇਖੇ ਹੋਣੇ ਆ। ਗੌਰਮੈਂਟ ਆਫ ਇੰਡੀਆ ਦੀ ਕੋਈ ਗੱਡੀ ਆ, ਠੀਕ ਆ। ਤੁਹਾਨੂੰ ਫਿਰ ਮੈਂ ਦਿਖਾ ਦਿੰਦਾ ਵੀ ਆ ਕੇ ਗੱਡੀ ਆ। ਦੇਖੋ, ਆਹ ਦੇਖੋ, ਬਲੈਕ ਕਮਾਂਡੋ ਬੈਠੇ ਪੂਰੇ ਤਿਆਰ ਹੋ ਗਏ। ਆਹ ਲਾ ਦਿੱਤੀ ਆਪਾਂ ਪੈਰਲਲ ਗੱਡੀ। ਉਹਨਾਂ ਨੂੰ ਆਪਾਂ ਬਾਏ ਬਾਏ ਕੀਤੀ ਤੇ ਉਹਨਾਂ ਨੇ ਵੀ ਆਪਾਂ ਨੂੰ ਬਾਏ ਬਾਏ ਕਰ ਦਿੱਤੀ। ਠੀਕ ਹੈ, ਮੈਂ ਹੱਥ ਮਾਰਿਆ ਸੀ ਉਹਨਾਂ ਨੂੰ ਪੈਰਲਲ ਗੱਡੀ ਕਰਕੇ ਤੇ ਵਧੀਆ ਫੀਲ ਆਉਂਦਾ ਉਹਨਾਂ ਨੂੰ। ਪੰਜਾਬੀ ਬੰਦਾ ਮਤਲਬ ਕਿ ਜਦੋਂ ਐਪਰੀਸ਼ੀਏਟ ਕੀਤਾ ਮੈਂ ਉਹਨਾਂ ਨੂੰ, ਠੀਕ ਹੈ, ਉਹਨਾਂ ਨੇ ਪੂਰਾ ਮੈਨੂੰ ਇੱਦਾਂ ਲਾਈਕ ਕੀਤਾ ਹੈਗਾ। ਆਹ ਆਪਣੇ ਗੇੜੀ ਰੂਟ 'ਤੇ ਮੈਂ ਤੁਹਾਨੂੰ ਕੁਝ ਬਿਲਡਿੰਗਾਂ ਦਿਖਾਉਣਾ ਹੈਗਾ, ਜਿਹੜੀਆਂ ਮਤਲਬ ਕਿ ਰਾਤ ਨੂੰ ਜਿੱਦਾਂ ਦੀਵਾਲੀ 'ਤੇ ਜਿੱਦਾਂ ਹੁੰਦੇ ਨਾ, ਪੂਰੀਆਂ ਲੜੀਆਂ ਲਾਈਆਂ ਹੋਈਆਂ, ਪੂਰਾ ਯਾਨੀ ਅਲੱਗ ਹੀ ਵਾਈਬ ਆ। ਯਾਨੀ ਕਿ ਦੇਖੋ, ਆਹ ਹੈਗਾ ਐਂਬੀਐਂਸ ਮਾਲ ਦਾ ਲੀਲਾ, ਇੱਕ ਹੋਟਲਸ ਵੀ ਹੈਗੇ ਨੇ ਇੱਥੇ ਬਹੁਤ। ਯਾਨੀ ਕਿ ਆਹ ਪੂਰਾ ਕਾਰਪੋਰੇਟ ਹੈਗਾ ਇੱਥੇ, DLF, sprinkle, LinkedIn, Microsoft, ਠੀਕ ਹੈ ਜੀ। ਆਹ ਸਾਰੀਆਂ ਦੇਖੋ, ਉਸ ਬਿਲਡਿੰਗ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਹੈਗੀਆਂ, ਠੀਕ ਹੈ। ਸਾਰਾ ਯਾਨੀ ਕਿ ਕਾਰਪੋਰੇਟ ਵਰਲਡ ਹੀ ਇੱਥੇ, ਜਿਹੜੀਆਂ ਆਪਾਂ ਬ੍ਰੈਂਡ ਜਾਂ ਜਿਹੜੇ ਆਪਾਂ ਦੁਨੀਆ ਚਲਾਉਂਦੇ ਨਾ ਜਿਹੜੇ ਬ੍ਰੈਂਡ, ਉਹ ਆ ਬ੍ਰੈਂਡ ਇਹ, ਠੀਕ ਹੈ ਜੀ, ਜਿਨ੍ਹਾਂ ਪਿੱਛੇ ਦੁਨੀਆ ਪਾਗਲ ਆ। ਆਹ ਦੇਖੋ, ਵੀਰ ਕੋਈ ਲਗਜ਼ਰੀ ਬਾਈਕ ਲੈ ਕੇ ਨਾ ਰਾਈਡ ਤੇ ਨਿਕਲਿਆ ਹੋਇਆ, ਇੰਜੋਏ ਕਰ ਰਿਹਾ ਹੈਗਾ ਲਾਈਫ ਦਾ। ਲਓ ਜੀ, ਆਪਾਂ ਆਪਣੀ ਗੇੜੀ ਰੂਟ ਕੀਤਾ ਖਤਮ ਤੇ ਆਪਾਂ ਪਹੁੰਚ ਗਏ ਹਾਂ ਆਪਣੇ ਘਰ ਦੇ ਕੋਲ ਤੇ ਮੈਂ ਗੱਡੀ ਲਾਉਣ ਲੱਗਾ ਹੁਣ ਘਰ ਦੇ ਵਿੱਚ ਪਾਰਕਿੰਗ। ਤੇ ਤੁਹਾਨੂੰ ਵੀ ਮੇਰਾ ਇਹ ਗੇੜੀ ਰੂਟ ਦੇਖ ਕੇ ਬਹੁਤ ਹੀ ਮਜ਼ਾ ਆਇਆ ਹੋਣਾ, ਕੀਤਾ ਹੋਣਾ ਤੁਸੀਂ ਫੁੱਲ ਇੰਜੋਏ। ਤੇ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਆਪਣਾ ਏਮ ਸੈੱਟ ਕਰੋ ਤੇ ਅੱਗੇ ਵਧੋ। ਤੁਸੀਂ ਮਾਰੋ ਆਪਣੀ ਗੇੜੀ ਰੂਟ ਤੇ ਆਪਣੀ ਗੇੜੀਆਂ। ਤੇ ਅੱਗੇ ਤੋਂ ਮੇਰੀਆਂ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤਦ ਤੱਕ ਲਈ ਬਾਏ ਬਾਏ।